ਤੇ ਜਿਹੜਾ ਜੀਵ ਜੁੜ ਗਿਆ, ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਆ। ਮਹਾਰਾਜ ਕਹਿੰਦੇ, ਜਿਉ ਜਨਨੀ ਸੁਤ ਜਨ ਪਾਲਤੀ ਰਾਖੈ ਨਦਰ ਮਝਾਰ, ਅੰਤਰ ਬਾਹਰ ਮੁਖ ਦੇ ਗਿਰਾਸ ਖਿਨ ਖਿਨ ਪੁਚਾਰ, ਤਿਉ ਸਤਿਗੁਰ ਗੁਰਸਿੱਖ ਰਾਖਤਾ ਹਰ ਪ੍ਰੀਤ ਪਿਆਰ। ਕਹਿੰਦੇ ਜਿਵੇਂ ਮਾਂ ਆਪਣੇ ਪੁੱਤ ਨੂੰ ਸੰਭਾਲਦੀ ਆ ਨਾ, ਮਾਤਾ ਆਪਣੇ ਬੱਚੇ ਨੂੰ, ਆਪਣੇ ਪੁੱਤਰ ਨੂੰ ਸੰਭਾਲਦੀ ਹੈ, ਬੇਸ਼ੱਕ ਉਹ ਬੋਲਦਾ ਨਹੀਂ, ਗੋਦੀ ਦੇ ਵਿੱਚ ਹੈ। ਕਹਿੰਦੇ ਮਾਂ ਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਭੁੱਖ ਲੱਗੀ ਹੈ, ਮਾਂ ਨੂੰ ਪਤਾ ਲੱਗ ਜਾਂਦਾ ਵੀ ਬੱਚੇ ਨੂੰ ਆਹ ਤਕਲੀਫ ਹੈ, ਕਿਉਂਕਿ ਉਹ ਬੋਲ ਕੇ ਤੇ ਦੱਸ ਨਹੀਂ ਸਕਦਾ। ਮਾਂ ਉਸੇ ਵੇਲੇ ਜਾਣ ਲੈਂਦੀ ਹੈ, ਮਾਂ ਉਸੇ ਵੇਲੇ ਪਛਾਣ ਲੈਂਦੀ ਹੈ। ਕਹਿੰਦੇ ਐਵੇਂ ਜਿਵੇਂ ਸਤਿਗੁਰੂ ਗੁਰਸਿੱਖ ਦੇ ਨਾਲ ਇੰਨਾ ਪਿਆਰ ਕਰਦਾ ਜਿਵੇਂ ਮਾਂ ਪੁੱਤ ਨਾਲ ਪਿਆਰ ਕਰਦੀ ਹੈ। ਹਰ ਵੇਲੇ ਹਰ ਟਾਈਮ ਪਰਮੇਸ਼ਰ ਆਪਣੇ ਸੇਵਕਾਂ ਦੇ, ਆਪਣੇ ਸੰਗੀਆਂ ਦੇ ਅੰਗ ਸੰਗ ਰਹਿੰਦੇ ਨੇ।